ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰੇਬਲ ਕੁਲੀਕਸ ਆ ਪ੍ਰਗਟ ਸਿੰਘ ਐਮ ਐਲ ਏ ਸਾਹਿਬ ਲਾਲ ਵੀ ਜੋ ਇਹਨਾਂ ਦਾ ਰਵਈਆ ਸੀ ਉਹਨੂੰ ਅਸੀਂ ਸਟ੍ਰੋਂਗਲੀ ਕੰਡੈਮਨ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋ ਗੱਲ ਸੁਣ ਕੇ ਰਾਜ਼ੀ ਨਹੀਂ ਅੱਜਿਸਾ ਪ੍ਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗੱਲ ਅੰਦਰ ਗਈ ਸੀ ਉਹਨੂੰ ਰਿਟਰੀਏਟ ਵੀ ਕਰਦੇ ਨੇ ਉਹਨੂੰ ਮੋਰ ਵੀ ਲਾਉਂਦੇ ਨੇ ਤੇ ਅੱਜ ਇਹ ਕੈਮਰੇ ਦੇ ਜ਼ਰੀਏ ਤੁਹਾਨੂੰ ਉਹ ਵੀਡੀਓ ਵੀ ਸੁਣਵਾਉਂਦੇ। ਨੰਬਰ 2 ਸਾਸੂ ਭਾਲ ਸਿੰਘ ਖਹਿਰਾ ਜੀ। ਅਸੀਂ ਲਗਾਤਾਰ ਵੇਖਿਆ ਹੁਣੇ ਨਹੀਂ ਸਾਲ। ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ। ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡਮ ਕਰਦੇ। ਇਹ ਹਾਊਸ ਠੀਕ ਹੈ ਸਾਡਾ ਕੁਝ ਨੰਬਰ ਘਟਿਆ ਹੈ ਇਹਨਾਂ ਦਾ ਕੁਝ ਨੰਬਰ ਵੱਧ ਹੋਇਆ ਹੈ। ਪਿਛਲੇ ਅਜ ਤੋਂ 3 ਸਾਲ ਪਹਿਲੇ ਵੇਖੀ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਾਰਨ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਣ ਲਗਾਤਾਰ ਕੋਈ ਪਬਲਿਕ ਇੰਪੋਰਟੈਂਸ ਨਹੀਂ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਤੇ ਵੀ ਸਾਸੂਖ ਪਾਲ ਸਿੰਘ ਹੁਣਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਮੌਕਾ ਨਹੀਂ ਦਿੱਤਾ ਫਿਰ ਮੈਂ ਅੱਜ ਲੀਡਰ ਦੀ ਆਪੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤੇ ਤੁਸੀਂ ਮੈਂਬਰ ਸੀ ਤੁਸੀਂ ਇਸ ਗੱਲ ਕਰਕੇ ਦਾ ਹੱਕ ਮਾਰੋ ਇਹ ਅਸੀਂ ਬਿਲਕੁਲ ਜਦੋਂ ਨੇ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਕੁਲੀਗ ਜੀ ਅਸੀਂ ਵਾਕ ਆਊਟ ਕਰਦੇ ਅਸੀਂ ਸਾਹਿਬ ਸੁਖਪਾਲ ਸਿੰਘ ਖੈਰਾ ਨਾਜਿਬ ਤੇ ਸਾਹਿਬ ਪਰਗਰ ਸਿੰਘ ਹੁਣਾਂ ਨਾਲ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਪੂਰ ਹੋ ਚੁੱਕਾ ਤੇ ਨੇ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਹੈ ਜਿਹੜਾ ਸਰਕਾਰ ਪੱਖੀ ਹੈ ਬਟ ਇਹ ਹੁਣ ਜਾਂ ਤੇ ਪ੍ਰੈਸ ਨੇ ਕਰਨਾ ਤਾਂ ਨਾ ਕਿਸੇ ਹੋ ਸੋ ਮੈਂ ਹੁਣ ਪਹਿਲੇ ਸਾਸੁਖਪਾਲ ਸਿੰਘ ਜੀ ਦੀ ਗੱਲ ਰੱਖਣਾ ਚਾਹਾਂਗੇ ਉਹ ਗੱਲ ਰੱਖਣ ਉਸ ਤੋਂ ਬਾਅਦ ਸਾਫਰਗਿੱਟ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਾਂਗੇ ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋएगी ਇਸ ਫ੍ਰੀ ਟੂ ਡੂ ਇਟ ਵੈਸਾ ਸਾਸੁਖਪਾਲ ਸਿੰਘ ਕੋਲ ਰੁਕਾਗਾ ਫਿਰ ਅ ਸ਼ੁਕਰੀਆ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਇੱਕ ਸ਼ਾਹ ਰੈਵਨਿਊ ਮਨਿਸਟਰ ਆ ਇੱਕ ਮਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗਾਇਕ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਖੜਾ ਕੀਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਦੋਸਤ ਕਿਕੇ ਸਾਹਿਬ ਨੂੰ ਕਹਿੰਦੇ ਚੇਅਰ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਗਜ਼ ਐ ਜਿਹੋ ਜੋ ਚੁਣ ਕੇ ਆਏ ਨੇ ਉਹ ਜੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ ਇਸੇ ਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬਣਦਾ ਲੋਕ ਖੇਤੇ ਮੁੱਦੇ ਉਠਾਉਣ ਨਹੀਂ ਦਿੰਦਾ ਕੱਲ ਪ੍ਰਗਤ ਸਿੰਘ ਨੇ ਮਿਸਬੀਹੇਵ ਕੀਤਾ ਤੋਹੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈਰ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘਾਟਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਤੰਗ ਦੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏਗੇ ਔਰ ਉਸ ਤੋਂ ਬਾਅਦ ਜਿੱਦਾਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈਆਂ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮ.ਐਲ.ਏ ਦਾ ਕੋਈ ਸੱਜੀ ਬਾਅਮ ਆ ਕੋਈ ਡਿੰਪਲ ਸਰਪੰਚ ਸਰੋਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜੇ ਇਹਨਾਂ ਦੇ ਹਲਕਿਆਂ ਦਾ ਮੈਂ ਕਨੈਕਟਡ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰ ਅਮਰਿਤ ਮੰਗਟ ਦੁਰਮਨੀਤ ਮੰਗਟ ਐਸ ਕੇ ਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ 'ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਪਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾਠ ਦੇ ਕੇਸ ਵਿੱਚ ਹੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 130 ਬੱਤੀਆਂ ਚੋਂ ਹਲੇ ਵੀ ਸਮਝ ਲਾ ਲੋ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸੀਨਾ ਜੋਰੀ ਉਹ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਪ ਜਾਓਗੇ ਹਰਿਆਣੇ ਦੀ ਕੰਦ ਵੈਰੀਕੇਟਿੰਗ ਕਿੱਦਾਂ ਟੱਪ ਜਾਓਗੇ ਕਿੱਲ ਕਿੱਦਾਂ ਟੱਪ ਜਾਓਗੇ ਤੇਲ ਗੈਸ ਕਿੱਦਾਂ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰ ਗੁਰਕਰਨ ਮਾਰਿਆ ਜਿਹੜਾ ਇਹ ਨੌਜਵਾਨ ਸਿਗਾ ਸ਼ੁਭ ਕਰਨ ਉਹ ਉਹ ਕਿੱਦਾਂ ਟੱਪ ਜਾਗੇ ਅਸੀਂ ਹਰਿਆਣੇ ਦੀ ਦੀਵਾਰ ਇੱਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਦੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਹਾਂ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਖਨੌਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਲੇਕਾਂ ਦੀ ਕਰਕੇ ਇਹ ਘਾਟਾ ਪਿਆ ਪਰ ਲਾਸਟਲੀ ਆਈ ਊਡ ਸੇ this house do not does not belong to kultar sandwa it is not his personal property ye ohna da nichi karninga eh elected representative da ik sadan hai aur saryan ohna de adhikar hai apni gal rakhn da aur jo gal prakash singh naal ya dooje sade members de naal vitkara karde ne bolan ni dinde beh ja beh ja beh ja it is absolutely highly condemnable authoritarian full of arrogance and uh, i would say that it amounts to complete ਦੇ ਟਿਟੂਰੀਅਲ ਪੋਲਿਟਿਕਸ ਇਨ ਪੰਜਾਬ ਜਿਹੜੀ ਹੈ ਇਸ ਵਕਤ ਆ ਖੋਤੀ ਸਪੀਕਰ ਨੇ ਇਹਦੇ ਖਿਲਾਫ ਸੌ ਇਲਜ਼ਾਮ ਔਰ ਇਹਦੇ ਖਿਲਾਫ ਇਨੀਆਂ ਸਟੇਟਮੈਂਟਸ ਲੇਕਿਨ ਇਹਨਾਂ ਦੀ ਕੋਈ ਜਾਂਚ ਕਰਨ ਨੂੰ ਤਿਆਰ ਨਹੀਂਗਾ ਮੇਰੇ ਇਸ ਪੱਖ ਨੂੰ ਅੱਜ ਲੀਡਰ ਆਫ oppositon ਔਰ ਮੇਰੇ ਸਾਡੇ ਸਤਕਾਰਯੋ ਕਲੀਕਸ ਨੇ ਸਿਰਫ ਇਹ ਵਾਕ ਆਊਟ ਕੀਤਾ ਟੂ ਹਾਈਲਾਈਟ ਦੀ ਇਸ਼ੂ ਆਫ ਪਾਰਟਿਸਨ ਪੋਲਿਟਿਕਸ ਥਿੰਗ ਬੈਨਨ ਵਿਦ ਅੰਸਬਾ ਨੈਨਾ ਸਾਰਿਆਂ ਦਾ ਔਰ ਆਪਣੇ ਲੀਡਰ ਆਫ oppositon ਦਾ ਬਹੁਤ ਬਹੁਤ ਧੰਨਵਾਦ